ਸਤਿ ਸ੍ਰੀ ਅਕਾਲ ਬਾਈ ਜੀ, ਤੇ ਤੁਹਾਡਾ ਵੀਰ ਫੇਰ ਬਾਈ ਜੀ ਆਏ ਨੇਗੇ ਅੱਜ ਸਰੀ ਸਰੀ ਜਾਂਗੇ ਤੇ ਕੁਛ ਦਿਲ ਦੀਆਂ ਗੱਲਾਂ ਸਾਂਝੀਆਂ ਕਰਨੀਆਂ ਸੀਗੀਆਂ। ਤੇ ਆਪਣੇ ਕਹਿੰਦੇ ਹੁੰਦੇ ਸੀ ਕਿ ਇੰਡਸਟਰੀ ਆ ਜੇ, ਸੈਲਰ ਲੱਗ ਜਾਣ, ਫਲਾਨੀ ਕੰਪਨੀ ਆ ਜੇ ਜਾਂ ਕੋਈ ਫੈਕਟਰੀ ਖੁੱਲ੍ਹ ਜੇ, ਇੰਡਸਟਰੀ ਕਿਸ ਚਿੜੀਆਂ ਦਾ ਨਾਂ ਗਾ। ਤੇ ਜਦੋਂ ਬਈ ਛੋਟੇ ਹੁੰਦੇ ਸੀ ਨਾ, ਪਤਾ ਨਹੀਂ ਹੁੰਦਾ ਸੀ, ਇੰਡਸਟਰੀ ਸੁਣਿਆ ਕਰਦੇ ਸੀ ਯਾਰ ਜੇ ਕੋਈ ਕੰਪਨੀ ਲੱਗ ਜੂ ਆਪਣੇ ਏਰੀਏ 'ਚ ਤਾਂ ਕੰਮ ਮਿਲ ਜੂਗਾ, ਇਹ ਸੀਗਾ। ਤੇ ਹਲੇ ਵੀ ਲੋਕਾਂ ਨੂੰ ਇੱਦਾਂ ਹੀ ਆ ਬਈ ਜਿਹੜੇ ਜ਼ਿਆਦਾ ਪੜ੍ਹੇ ਹੋਏ ਨੇਗੇ ਉਹ ਇਸੇ ਚੱਕਰ 'ਚ ਰਹਿੰਦੇ ਨੇ। ਜੇ ਕਹਿੰਦੇ ਇੰਡਸਟਰੀਆਂ ਆਉਣਗੀਆਂ, ਆਪਦੇ ਬਾਪੂ ਨੂੰ ਵੀ ਇਹੀ ਗੱਲ ਕਹਿੰਦੇ ਨੇ ਕਿ ਬਾਪੂ ਕੋਈ ਗੱਲ ਨਹੀਂ, ਜੇ ਇੰਡਸਟਰੀ ਆਉਂਦੀ ਆਪਣੀ ਜ਼ਮੀਨ ਵਿੱਚ ਆਉਂਦੀ ਆ, ਜ਼ਮੀਨ ਦੇ ਦੇ, ਕੰਮ ਮਿਲ ਜੂਗਾ। ਇੱਕ ਨਾ ਬਈ ਪੜ੍ਹ ਲਿਖ ਕੇ ਜਿੰਨਾ ਬੰਦਾ ਜ਼ਿਆਦਾ ਪੜ੍ਹ ਜੂਗਾ ਉਹਨੂੰ ਨੌਕਰੀ ਕਰਨ ਦੀ ਆਦਤ ਪੈ ਜੂ ਗੁਲਾਮੀ ਦੀ। ਇਹ ਬਈ ਜਿੱਡੀ ਕੁ ਮੇਰੀ ਛੋਟੀ ਜਿਹੀ ਉਮਰ ਆ ਉਹਦੇ ਵਿੱਚ ਮੈਂ ਦੇਖਿਆ ਵੀ ਅੱਖੀਂ ਤੇ ਸੁਣਿਆ ਤਾਂ ਪਹਿਲਾਂ ਵੀ ਸੀ ਬਈ ਕੁਛ ਸਿਆਣੇ ਬਜ਼ੁਰਗਾਂ ਤੋਂ, ਪੜ੍ਹੇ ਲਿਖਿਆਂ ਤੋਂ, ਤੇ ਕਿ ਜਿੰਨਾ ਬੰਦਾ ਵੱਧ ਪੜ੍ਹ ਲਿਖ ਜੂ ਬਈ ਉਹਨੂੰ ਗੁਲਾਮੀ ਦੀ ਆਦਤ ਪੈ ਜੂ ਨੌਕਰੀ ਕਰਨ ਦੀ। ਸਿਰਫ ਉਹਨੂੰ ਨੌਕਰੀ ਇਹ ਹੋਊਗਾ ਨੌਕਰੀ ਤੱਕ, ਉਹ ਬੰਦੇ ਦੀ ਸੋਚ ਇੱਥੇ ਜੇ ਰਹਿ ਜੂਗਾ ਸ਼ਾਇਦ ਵੀ ਨੌਕਰੀ ਕਰਕੇ ਥੋੜ੍ਹੀ ਜਿਹੀ ਕਮਾਈ ਆਉਣ ਲੱਗ ਜੂ, ਉਹਦੀ ਹੋਰ ਕੋਈ ਸੋਚ ਨਹੀਂ ਹੈਗੀ, ਲਾਈਫ ਬਾਰੇ ਕੋਈ ਸੋਚ ਨਹੀਂ ਹੈਗੀ ਕਿ ਯਾਰ ਆਪਾਂ ਸੌ ਇੱਕ ਰੋਟੀ ਖਾਣੀ ਆ ਸੌਖੇ ਤਰੀਕੇ ਨਾਲ ਕਿੱਦਾਂ ਰੋਟੀ ਖਾਣੀ, ਇਹ ਨਹੀਂ। ਬਸ ਉਹਨੂੰ ਇੱਕ ਕਹਿ ਲਓ ਇੱਕ ਨਸ਼ਾ ਲਾ ਦੇਣਗੇ ਹੱਥ ਰਹਿਣ ਸਹਿਣ ਦਾ ਕਿ ਯਾਰ ਇੱਕ ਫਲਾਈਟ ਦੇ ਵਿੱਚ ਰਹਿਣਾ ਗਾ, ਜਿੱਦਾਂ ਨਹੀਂ ਕਹਿੰਦੇ ਲੱਤ ਲਾਤੀ ਨਸ਼ੇ ਦੀ, ਚਿੱਟੇ ਦੀ, ਦਾਰੂ ਦੀ, ਉਹ ਪੜ੍ਹੇ ਲਿਖੇ ਨੂੰ ਨਾ ਇੱਕ ਲੱਤ ਲੱਗ ਜੂ ਬਈ। ਤੇ ਹੁਣ ਕਹਿੰਦੇ ਜੀ ਤਰੱਕੀ, ਇੰਡਸਟਰੀ ਕਿਸ ਚਿੜੀਆ ਦਾ ਨਾਂ, ਤਰੱਕੀ ਕਿਸ ਚਿੜੀਆ ਦਾ ਨਾਂ। ਤੇ ਬਈ ਮੇਰੇ ਤਾਂ ਇਹ ਸੋਚਣ ਤੋਂ ਆਇਆ ਯਾਰ ਤਰੱਕੀ ਉਹ ਚਿੜੀਆ ਦਾ ਨਾਂ ਜਿਹੜੀ ਬਰਬਾਦੀ ਦੀ ਕੰਗਾਰ ਤੇ ਲੈ ਕੇ ਜਾਂਦੀ ਹੈ ਟੈਕਨੋਲੋਜੀ। ਯਾਰ ਅੱਜ ਜੇ ਥੋੜ੍ਹੀ ਤਰੱਕੀ ਆਈ ਆ ਨਾ, ਤੁਹਾਨੂੰ ਕੁਛ ਤਰੱਕੀ ਨੇ ਸੁੱਖ ਦਿੱਤਾ ਤੇ ਉਦੋਂ ਵੱਧ ਨੁਕਸਾਨ ਦਿੱਤਾ, ਸੁੱਖ ਘੱਟ ਤੇ ਨੁਕਸਾਨ ਵੱਧ। ਤੇ ਬਾਈ ਬੰਦੇ ਕੁੱਤਿਆਂ ਵਾਂਗੂ ਕੰਮ ਕਰਨ ਲਾਤੇ ਚੌਵੀ ਚੌਵੀ ਘੰਟੇ, ਬਾਰਾਂ ਬਾਰਾਂ ਘੰਟੇ। ਯਾਰ ਬੰਦਾ ਅਹੀ ਜੀ ਤਰੱਕੀ ਦਾ ਕੀ ਕਰੂਗਾ ਜਿਹੜੇ ਤੁਹਾਡੇ ਬਾਰਾਂ ਚੌਦਾਂ ਘੰਟੇ ਕੰਮ ਕਰਕੇ ਵੀ ਸੌਖੀ ਰੋਟੀ ਨਹੀਂ ਖਾ ਖਾਂਦੀ ਜਾ ਰਹੀ। ਹੁਣ ਤੁਸੀਂ ਲਾ ਲਓ ਬਈ ਤਰੱਕੀ ਆਪਣੇ ਲੁਧਿਆਣੇ 'ਚ ਜਿੱਥੇ ਕਿ ਖਬਰ ਆਈ ਆ ਤੇ ਕਾਫੀ ਸਾਰੀਆਂ ਵੀਡੀਓ ਵੀ ਆ ਗਈਆਂ, ਕਹਿੰਦੇ ਨੇ ਵੀ ਤਕਰੀਬਨ ਬਈ ਆਪਣੇ ਪੰਜਾਬ ਦੇ ਵਿੱਚ ਚਾਲੀ ਹਜ਼ਾਰ ਤੋਂ ਉੱਤੇ ਜਿਹੜੀ ਉਪਜਾਊ ਜ਼ਮੀਨ ਆ ਉਹ ਰੋਕੀ ਜਾਣੀ ਆ।
ਯਾਰ ਚਾਲੀ ਹਜ਼ਾਰ ਏਕੜ ਜ਼ਮੀਨ ਦੇ ਵਿੱਚ ਬਾਈ ਕਿੰਨੇ ਪਿੰਡ ਆਉਂਦੇ ਨੇ? ਇੱਕ ਇੱਕ ਪਿੰਡ ਕੋਲੇ ਤਕਰੀਬਨ ਮੋਟਾ ਮੋਟਾ ਹਿਸਾਬ ਮੰਨ ਕੇ ਚੱਲੋ ਤਿੰਨ ਹਜ਼ਾਰ ਏਕੜ ਜ਼ਮੀਨ ਹੁੰਦੀ ਆ ਕਿ ਜੇ ਆਪਾਂ ਅੰਕੜੇ ਜੇ ਦੇਖੀਏ ਤਿੰਨ ਹਜ਼ਾਰ ਏਕੜ, ਪੱਚੀ ਸੌ, ਤਿੰਨ ਹਜ਼ਾਰ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਏਕੜ ਇੱਥੇ ਹੁੰਦੀ ਹੈ। ਤਾਂ ਦੇਖ ਲਓ ਚਾਲੀ ਹਜ਼ਾਰ ਦੇ ਵਿੱਚ ਕਿੰਨੇ ਪਿੰਡ ਆਉਣਗੇ। ਉਹ ਪਿੰਡਾਂ ਦੇ ਉੱਤੇ ਬਈ ਕਿੰਨੇ ਜ਼ਿਮੀਂਦਾਰ ਨੇ ਜਿਹੜੇ ਉਹਨਾਂ ਤੇ ਰੁਜ਼ਗਾਰ, ਇੱਕ ਰੁਜ਼ਗਾਰ ਚੱਲ ਰਿਹਾ ਹੈਗਾ ਜ਼ਿਮੀਂਦਾਰਾਂ ਦਾ, ਕਿ ਸੌਖੀ ਰੋਟੀ ਖਾ ਰਹੇ ਨੇ। ਉਹ ਇਕੱਲੀ ਸੌਖੀ ਰੋਟੀ ਨਹੀਂ ਖਾ ਰਹੇ ਬਾਈ ਜਿਹੜੇ ਜ਼ਿਮੀਂਦਾਰ ਨੇ, ਉਹ ਜਿਹੜਾ ਆਪਣਾ ਥੋੜ੍ਹਾ ਥੋੜ੍ਹਾ ਦਾਨ ਪੁੰਨ ਕੱਢਦੇ ਨੇਗੇ, ਕਿਸੇ ਧਰਮ ਸਥਾਨ ਨੂੰ ਦਿੰਦੇ ਨੇ, ਉਹਦੇ ਨਾਲ ਬਈ ਲੰਗਰ ਵੀ ਚੱਲਦੇ ਨੇ ਕਈ ਜਗ੍ਹਾ ਤੇ, ਗਰੀਬਾਂ ਨੂੰ ਵੀ ਮੰਨ ਲਓ ਵੀ ਇੱਕ ਸੁਵਿਧਾ, ਇੱਕ ਕਹਿ ਲਓ ਵੀ ਉਹਨਾਂ ਨੂੰ ਸਹਿਯੋਗ ਹੁੰਦਾ ਯਾਰ। ਉਹਨਾਂ ਨਾਲ ਕਿੰਨੇ ਉਹ ਜ਼ਮੀਨ ਦੇ ਉੱਤੇ ਉਪਜਾਊ ਜ਼ਮੀਨ ਨਾਲ ਬਈ ਪੰਛੀ, ਚਿੜੀਆਂ, ਗਾਵਾਂ ਕਿੰਨੇ ਕੁਛ ਰਾਜਦੇ ਨੇ ਯਾਰ ਇੱਕ ਕਿਸਾਨ ਦੇ ਨਾਲ। ਤੇ ਹੁਣ ਜੇ ਆਪਾਂ ਕਹਿ ਦਈਏ ਮਜ਼ਦੂਰੀ, ਮਜ਼ਦੂਰ ਇਲਾਕਾ, ਤੇ ਬਈ ਉਹ ਫਸਲ ਨਾਲ ਕਿੰਨੇ ਦੇ ਆਪਣੇ ਪਿੰਡ 'ਚ ਲਾ ਲਓ ਗਰੀਬ ਘਰ, ਜਿਨ੍ਹਾਂ ਕੋਲ ਜ਼ਮੀਨ ਨਹੀਂ ਹੁੰਦੀ, ਆਪਣੇ ਲਾ ਲਓ ਵੀ ਛੋ ਕੰਮ ਕਰਨ ਵਾਲੇ ਵੀਰ ਘਰ ਹੁੰਦੇ ਨੇ, ਪਸ਼ੂ ਰੱਖੇ ਹੁੰਦੇ ਨੇ, ਉਹ ਜ਼ਿਮੀਂਦਾਰਾਂ ਦੇ ਖੇ ਕੱਖ ਲਿਆਉਂਦੇ ਨੇ। ਤੇ ਫਿਰ ਕਿੰਨੇ ਬਈ ਬੱਕਰੀਆਂ ਵਾਲੇ, ਪਸ਼ੂਆਂ ਵਾਲੇ ਹੁੰਦੇ ਨੇ ਜਿਹੜੇ ਉਹ ਵੱਟਾਂ ਤੇ ਗਾਵਾਂ ਚਾਰ ਕੇ ਲਿਆਉਂਦੇ ਨੇ ਜਾਂ ਬੱਕਰੀਆਂ ਲਾ ਲਓ। ਤੇ ਇੱਕ ਤਰੀਕੇ ਨਾਲ ਬਈ ਇੱਕ ਕਿਸਾਨ ਦੀ ਜ਼ਮੀਨ ਨਾਲ ਬਹੁਤ ਜਣਿਆਂ ਦਾ ਢਿੱਡ ਪਲਦਾ ਹੈ। ਤੇ ਹੁਣ ਜੇ ਉੱਥੇ ਬਾਈ ਉਹ ਚਾਲੀ ਹਜ਼ਾਰ ਏਕੜ 'ਚ ਲੱਖਾਂ ਲੋਕਾਂ ਦਾ ਢਿੱਡ ਪਲਦਾ, ਉੱਥੇ ਬਾਈ ਨਾ ਹੁਣ ਜੇ ਇਹ ਤਰੱਕੀ ਵਾਲੀ ਚਿੜੀਆ ਆ ਜਾਊਗੀ, ਯਾਨੀ ਕਿ ਬੰਦਾ ਤਾਂ ਇੱਕ ਹੀ ਹੋਊ ਲੈਣ ਵਾਲਾ ਬਾਈ ਕੋਈ ਤਕੜਾ, ਉਹ ਬੰਦੇ ਨੇ ਉੱਥੇ ਬਿਲਡਿੰਗਾਂ ਬਣਾ ਦੇਣੀਆਂ, ਫਸਲ ਤਾਂ ਹੁਣ ਹਟਾ ਦੇਣੀ, ਉਹ ਬਿਲਡਿੰਗਾਂ ਕਰੋੜਾਂ 'ਚ ਵੇਚਣੀ, ਉੱਥੇ ਕੌਣ ਰਹਿਣਗੇ ਬਈ ਅਮੀਰ? ਤੇ ਜਿਨ੍ਹਾਂ ਨੂੰ ਉਹ ਜੌਬ ਦੇਊ, ਉਹਨਾਂ ਨੂੰ ਲੋਨ ਤੇ ਉਹ ਘਰ ਦੇ ਦੂਗਾ। ਤਰੱਕੀ ਨਾਂ ਦੀ ਚਿੜੀਆ ਦੇ ਵਿੱਚ ਕੀ ਕਰੂਗਾ ਉਹਨੇ, ਕੀ ਕਰਨਾ, ਇੰਨਾ ਕੁਝ ਬਣਾ ਦੇਣਾ, ਬਣਾ ਦੂਗਾ, ਪੈਸਾ ਹੈਗਾ। ਫਿਰ ਉਹਦੇ ਵਿੱਚ ਉਹ ਤੋਂ ਕੰਮ ਤੇ ਰੱਖੂ ਬੰਦੇ। ਤੇ ਯਾਰ ਲੋਕਾਂ ਦੀ ਜ਼ਮੀਨ ਗਈ, ਚਲੋ ਉਹਨਾਂ ਚੋਂ ਅੱਧੇ ਕੰਮ ਤੇ ਵੀ ਰੱਖ ਲੂ, ਦੇਖੋ ਨਾਲੇ ਜ਼ਮੀਨ ਲੈ ਲਈ ਨਾਲੇ ਕੰਮ ਤੇ ਰੱਖ ਲੂ। ਕੰਮ ਤੇ ਕੀ ਕਰੂ, ਉਹਨਾਂ 'ਚ ਹੀ ਬਾਈ ਉਹਨਾਂ ਨੂੰ ਫਲੈਟ ਦੇ ਦੇਊਗਾ, ਬਿਲਡਿੰਗਾਂ ਵੀ ਬਣਨਗੀਆਂ ਉੱਥੇ ਫਲੈਟ ਦੇ ਦੂਗਾ ਉਹ ਤਰੱਕੀ ਨਾਂ ਦੀ ਚਿੜੀਆਂ। ਜਦੋਂ ਬਿਲਡਿੰਗਾਂ ਬਣਨਗੀਆਂ ਬਾਈ, ਹੁਣ ਜਿਹੜੀ ਤਰੱਕੀ ਨਾਂ ਦੀ ਚਿੜੀਆਂ 'ਚ ਫਲੈਟ ਲੈਣਗੇ ਜਾ ਕੇ, ਕਿ ਕਿਸ ਚਿੜੀਆ ਦਾ ਨਾਮ ਹੈਗਾ ਤਰੱਕੀ ਤੇ ਇੰਡਸਟਰੀ, ਤਾਂ ਉਹ ਕੀ ਕਰਨਗੇ ਬਾਈ ਜੀ, ਤੁਹਾਨੂੰ ਬਿਲਡਿੰਗਾਂ ਬਣਾ ਦੇਣਗੇ ਆਪਣੀ ਜ਼ਮੀਨ ਤੇ, ਜਿਹੜੀ ਰੋਕਣਗੇ ਉਹ ਚਾਲੀ ਹਜ਼ਾਰ ਏਕੜ ਲਾ ਲਓ, ਕਿੰਨੀ ਵੀ ਲਾ ਲਓ, ਕਿੰਨੇ ਪਿੰਡ, ਤਾਂ ਬਿਲਡਿੰਗਾਂ ਬਣਾ ਦੇਣਗੇ, ਕੁਛ ਉਹ ਆਪਣੀ ਕੰਪਨੀ ਖੋਲ੍ਹ ਦੇਣਗੇ, ਉਹੀ ਫਲੈਟ ਤੁਹਾਨੂੰ ਈ ਐਮ ਆਈ ਕਰ ਦੇਣਗੇ ਤੁਹਾਡੇ ਮੁੰਡਿਆਂ ਨੂੰ, ਪੜ੍ਹੇ ਲਿਖਿਆਂ ਨੂੰ। ਉਹ ਸਾਰੀ ਉਮਰ ਉਹਨਾਂ ਦੇ ਫ੍ਰੀ ਕੰਮ ਕਰਦੇ ਰਹਿਣਗੇ ਤੇ ਉਹਨਾਂ ਦੀਆਂ ਕਿਸ਼ਤਾਂ ਭਰਦੇ ਰਹਿਣਗੇ ਵਿਆਜ ਸਮੇਤ, ਤੇ ਜਾਣੀ ਕਿ ਇੱਕ ਗੁਲਾਮ ਬਣਾ ਕੇ ਰੱਖਣਗੇ। ਤੇ ਜਿਹੜੇ ਬਈ ਆਪਾਂ ਸੁੱਖ ਦੀ ਰੋਟੀ ਖਾਂਦੇ ਆ, ਤੇ ਲਾ ਲਓ ਵੀ ਆਪਾਂ ਦਾ ਕੁਛ ਨਾ ਕੁਛ ਦਾ ਕਹਿ ਗੁਰਾਂ ਨੇ ਕਿਹਾ ਦਸਵਾਂ ਰਸੌਂਦ, ਉਹਦੇ ਵਿੱਚੋਂ ਕੁਛ ਨਾ ਕੁਛ ਰਸੌਂਦ ਕੱਢ ਵੀ ਦਿੰਦੇ ਆ। ਚਲੋ ਦਸਵਾਂ ਤਾਂ ਨਹੀਂ ਬਈ, ਇੱਕਾ ਦੁੱਕਾ ਜਿੰਨਾ ਵੀ ਕੱਢਦੇ ਆ, ਉਹਦੇ ਨਾਲ ਬਈ ਬੜੀ ਜਗ੍ਹਾ ਪੁੰਨ ਹੁੰਦਾ ਗਾ, ਬੜੇ ਢਿੱਡ ਭਰ ਜਾਂਦੇ ਆ ਭੁੱਖਿਆਂ ਦੇ, ਤੇ ਚੰਗੀ ਗੱਲ ਵੀ ਆ ਇਹ। ਉਹ ਚੀਜ਼ਾਂ ਆਉਣ ਵਾਲੇ ਸਮੇਂ 'ਚ ਬਈ ਘਟਦੀਆਂ ਜਾਣਗੀਆਂ। ਕਿਉਂ ਬਈ ਕੋਈ ਵੀ ਦੇਸ਼ ਆ, ਜਦੋਂ ਆਪਦੇ ਖਾਣ ਜੋਕਰੇ ਪੈਸੇ ਹੋਣਗੇ ਤਾਂ ਆਪਾਂ ਯਾਰ ਪੁੰਨ ਨਹੀਂ ਕਰ ਸਕਾਂਗੇ, ਦਿਨੋਂ ਦਿਨ ਘਟਦਾ ਜਾਊਗਾ। ਜੇ ਤੁਸੀਂ ਕਹੋ ਨਾ ਵੀ ਅੱਜ ਕਿਸੇ ਵੀ ਬਾਹਰਲੇ ਮੁਲਕ 'ਚ ਪੁੰਨ ਹੋ ਰਿਹਾ, ਇਹ ਬਈ ਪੁੰਨ ਨਾ ਸਮਝੋ। ਤੇ ਜੇ ਕਹੋਗੇ ਬਈ ਕੈਨੇਡਾ ਵਾਲੇ ਆ ਕੇ ਆਪਣੇ ਪੰਜ ਪੰਜ ਲੱਖ ਰੁਪਈਆ ਕਬਾੜੀ ਤੇ ਲਾ ਜਾਂਦੇ ਆ, ਬਾਈ ਜੀ ਉਰੇ ਇੱਕ ਬੰਦੇ ਨੂੰ ਪੁੱਛ ਲਿਓ ਕਬਾੜੀ ਤੇ ਕਿਉਂ ਲਾਉਂਦੇ ਨੇ। ਉਹ ਕਬਾੜੀ ਤੇ ਪਤਾ ਕੌਣ ਬੰਦੇ ਲਾਉਂਦੇ ਨੇ? ਜਿਹੜੇ ਬਈ ਗਲ ਵੱਢਦੇ ਨੇ, ਐਲ ਐਮ ਆਈਆਂ ਵੇਚਦੇ ਨੇ ਤੀਹ ਤੀਹ ਲੱਖ 'ਚ ਇੰਡੀਆ, ਤੀਹ ਲੱਖ ਦੀ ਐਲ ਐਮ ਆਈ ਵੇਚਦੇ ਨੇ। ਉਹ ਤੀਹ ਲੱਖ ਇੱਕ ਇੱਕ ਬੰਦੇ ਦਾ ਆਪਣੇ ਆਪਣੇ ਕੀ ਸੁਪਨੇ ਦਿਖਾਉਂਦੇ ਨੇ ਬਈ? ਆਪਣੇ ਸੁਪਨੇ ਇਹ ਦਿਖਾਉਂਦੇ ਨੇ ਵੀ ਯਾਰ ਕੈਨੇਡਾ 'ਚ ਬੜਾ ਪੈਸਾ, ਬੜਾ ਕਮਾ ਲਓਗੇ, ਕੋਈ ਗੱਲ ਨਹੀਂ, ਦੋ ਕਿੱਲੇ ਵੇਚ ਤੇ ਤੁਸੀਂ ਦਸ ਕਿੱਲੇ ਲੈ ਲਓਗੇ। ਪਰ ਇੱਥੇ ਆ ਕੇ ਪਤਾ ਲੱਗਦਾ ਬਈ। ਤੇ ਇਸੇ ਤੇ ਤੁਹਾਨੂੰ ਇੱਕ ਮੈਂ ਐਗਜ਼ਾਮਪਲ ਦੇ ਦਾਂ। ਤੁਸੀਂ ਮੰਨਦੇ ਹੋ ਵੀ ਜਿੱਦਾਂ ਬਾਹਰਲੇ ਮੁਲਕ ਨੇਗੇ, ਇਹ ਤਾਂ ਇੰਡਸਟਰੀ ਤਰੱਕੀ ਵਾਲੇ ਦੇਸ਼ ਨੇ ਨਾ, ਜਿੱਦਾਂ ਕਹਿ ਲਓ ਇੰਡਸਟਰੀ ਤਰੱਕੀ ਵਾਲੀ ਚਿੜੀਆ ਇੱਥੇ ਤਾਂ ਉੱਡਦੀ ਆ, ਆਪਣੇ ਤਾਂ ਚਲੋ ਫੰਗ ਕੱਟੇ ਹੋਏ ਨੇ, ਕਿਸਾਨਾਂ ਨੇ ਕੱਟ ਰੱਖੇ ਨੇ ਮੋਰਚੇ ਲਾ ਲਾ ਕੇ। ਹੁਣ ਤੁਸੀਂ ਮੋਰਚੇ ਫੇਲ ਨਹੀਂ ਹੋਏ ਸੀ, ਹੁਣ ਲੱਗਦਾ ਬਈ ਪਾਟਕ ਪੈ ਗਿਆ, ਮੋਰਚੇ ਫੇਲ ਹੁੰਦੇ ਜਾਂਦੇ ਨੇ। ਇਹ ਜਗ੍ਹਾ ਤੇ ਬਈ ਤਰੱਕੀ ਵਾਲੀ ਚਿੜੀਆ ਉੱਡੀ ਹੋਈ ਆ। ਤੇ ਉਹ ਤਰੱਕੀ ਵਾਲੀ ਚਿੜੀਆ ਨੇ ਕੀ ਕਰਤਾ ਬਈ? ਤਰੱਕੀ ਵਾਲੀ ਚਿੜੀਆ ਨੇ ਸਾਰੀਆਂ ਚੀਜ਼ਾਂ ਉਰੇ ਖਤਮ ਕਰਤੀਆਂ। ਉਹ ਤਰੱਕੀ ਵਾਲੀ ਚਿੜੀ ਕੁਛ ਕੁ ਬੰਦਿਆਂ ਦੇ ਹੱਥ 'ਚ ਤੇ ਬਾਕੀ ਬੰਦਿਆਂ ਨੂੰ ਬਈ ਟੀਫਨ ਚਕਾਤੇ, ਉਹ ਹਾਲਤ ਕਰਤੀ ਕਿ ਰੋਜ਼ ਦਾ ਕਮਾਓ ਤੇ ਰੋਜ਼ ਦਾ ਖਾਓ। ਤੇ ਜੇ ਤੁਸੀਂ ਇੱਕ ਦਿਨ ਕੰਮ ਨਹੀਂ ਕਰੋਗੇ ਤਾਂ ਸਮਝ ਲਓ ਕਈ ਦਿਨ ਪਿੱਛੇ ਵਗ ਗਏ। ਜੇ ਤੁਸੀਂ ਇੱਕ ਮਹੀਨਾ ਕੰਮ ਨਹੀਂ ਕਰੋਗੇ ਤਾਂ ਸਮਝ ਲਓ ਪੰਜ ਛੇ ਮਹੀਨੇ ਪਿੱਛੇ ਵਗ ਗਏ ਬਾਈ ਦੀ। ਉਹ ਤੁਹਾਨੂੰ ਪੰਜ ਛੇ ਮਹੀਨਿਆਂ ਦਾ ਬੈਲੈਂਸ ਬਣਾਉਣਾ ਪਊ ਪੰਜ ਛੇ ਮਹੀਨੇ ਕੰਮ ਕਰਕੇ ਲਗਾਤਾਰ। ਤੇ ਉਰੇ ਇੱਕ ਬੰਦਾ ਜੇ ਰੋਟੀ ਖਾਣੀ ਆ ਤਾਂ ਬਈ ਬਾਰਾਂ ਚੌਦਾਂ ਘੰਟੇ ਕੰਮ ਕਰਨਾ ਪੈਂਦਾ ਇੱਕ ਬੰਦੇ ਨੂੰ। ਤੇ ਆਪਣੇ ਦੇਸ਼ ਦੇ ਵਿੱਚ ਜੇ ਕੰਮ ਨਾ ਵੀ ਕਰੂ ਤਾਂ ਵੀ ਰੋਟੀ ਮਿਲਦੀ ਆ ਬਾਈ ਖੇਤੀ ਤੇ। ਜੇ ਇੱਕ ਬੰਦਾ ਕੰਮ ਕਰੂਗਾ, ਉਹ ਸਾਰੇ ਟੱਬਰ ਦਾ ਢਿੱਡ ਪਾਲ ਸਕਦਾ। ਜੇ ਜ਼ਮੀਨ ਨਾ ਵੀ ਹੋਊਗੀ ਨਾ ਬਾਈ, ਘਰ ਹੈਗਾ, ਉਹ ਇੱਕ ਬੰਦਾ ਵੀ ਕੰਮ ਕਰੂ, ਸਾਰੀ ਜ਼ਮੀਨ ਦੀ ਸਾਰੇ ਟੱਬਰ ਦਾ ਢਿੱਡ ਭਰ ਭਰ ਕੇ ਖਾਊਗਾ ਤਾਜ਼ੀ ਰੋਟੀ ਨਾਲ। ਤੇ ਦੂਜੀ ਗੱਲ ਬਈ, ਕੁਛ ਬੰਦੇ ਨੇ ਯਾਰ ਆਪਣੇ ਦੇਸ਼ ਨੂੰ ਮਾੜਾ ਵੀ ਕਹਿ ਦਿੰਦੇ ਆ, ਚਲੋ ਆਪੋ ਆਪਣੀ ਸੋਚ ਆ। ਯਾਰ ਆਪਣੇ ਦੇਸ਼ ਦੇ ਵਿੱਚ ਬੜੀ ਸਰਕਾਰ ਨੇ ਛੁੱਟ ਦਿੱਤੀ ਹੋਈ ਆ, ਟੈਕਸ ਨਹੀਂ ਤੁਹਾਨੂੰ ਕੋਈ ਪੈਂਦਾ। ਇੱਥੇ ਬਾਈ ਜੀ ਜੇ ਤੁਸੀਂ ਦੋ ਡੇਢ ਸੌ ਕਮਾ ਕੇ ਲਿਆਉਂਗੇ ਨਾ, ਬਾਰਾਂ ਪਰਸੈਂਟ ਟੈਕਸ ਕੱਢ ਦਿਓ ਗੌਰਮੈਂਟ ਦਾ, ਤੁਹਾਡੇ ਪੱਚੀ ਤੀਹ ਰੁਪਈਏ ਟੈਕਸ 'ਚ ਜਾਣਗੇ। ਗਰੀਬਾਂ ਦਾ ਗਲਾ ਕੱਟਦੇ ਨੇ ਇੱਥੇ। ਉਹ ਟੈਕਸ ਤਾਂ ਜਾਊਗਾ ਜਾਊਗਾ, ਹੋਰ ਟੈਕਸ ਜਾਊਗਾ ਕੋਈ ਚੀਜ਼ ਤੇ। ਤੇ ਆਪਣੇ ਤਾਂ ਬਾਈ ਜੀ ਹਾਂ, ਆਪਣੇ ਕਹਿ ਦਿੰਦੇ ਮਹਿੰਗਾਈ ਹੋ ਗਈ, ਬਾਹਰਲੇ ਦੇਸ਼ਾਂ 'ਚ ਬਾਈ ਜੀ ਡਬਲ ਮਹਿੰਗਾਈ ਆ ਆਪਣੇ ਨਾਲੋਂ। ਤੇ ਜੇ ਤੁਸੀਂ ਕਮਾਈ, ਤੁਸੀਂ ਕਹਿ ਦਿੰਦੇ ਯਾਰ ਇੰਨੀ ਕਮਾਈ ਆ, ਤਾਂ ਖਰਚਾ ਬਾਈ ਜੀ ਉਦੋਂ ਵੱਧ ਆ ਉਰੇ। ਤੇ ਆਪਣੇ ਸ਼ਾਇਦ ਬੈਂਕਾਂ ਦੇ ਵਿੱਚ ਬਾਈ ਕੁਛ ਨਾ ਕੁਛ ਪੈਸੇ ਹੋਣਗੇ ਲੋਕਾਂ ਕੋਲੇ, ਪਰ ਉਰੇ ਬੜੇ ਮਾੜੇ ਹਾਲਾਤ ਨੇ। ਉਰੇ ਪੈਸੇ ਉਹਨਾਂ ਕੋਲੇ ਨੇ ਜਿਹੜੇ ਬਾਈ ਗਲ ਘੋਟਦੇ ਨੇ, ਐਲ ਐਮ ਆਈ ਵੇਚਦੇ ਨੇ। ਇਹ ਬਾਈ ਪੰਜਾਬ ਪੂਰਾ ਲੁੱਟਿਆ ਗਿਆ, ਅੱਜ ਨਹੀਂ ਤਾਂ ਕੱਲ੍ਹ ਲੁੱਟਿਆ ਜਾਊਗਾ। ਜਦੋਂ ਬਾਈ ਪੂਰਾ ਪੰਜਾਬ ਲੁੱਟਿਆ ਗਿਆ, ਉਦੋਂ ਬਾਅਦ ਉਰੇ ਦੇ ਹਾਲਾਤ ਦੇਖਿਓ ਕੀ ਹੋਣਗੇ। ਕਿਉਂ ਹਲੇ ਬਾਈ ਪੰਜਾਬ 'ਚੋਂ ਪੈਸਾ ਆ ਰਿਹਾ ਹੈਗਾ? ਤੇ ਕਿੰਨੀਆਂ ਰਿਪੋਰਟਾਂ ਆਈਆਂ ਨੇ ਯਾਰ ਕਿ ਪੰਜਾਬ 'ਚ ਪੈਸਾ ਘੱਟ ਗਿਆ, ਉਧਰੋਂ ਇੱਧਰ ਅਠਾਨਵੇਂ ਪਰਸੈਂਟ ਪੈਸਾ ਆ ਗਿਆ। ਪੰਜਾਬ 'ਚ ਤਾਂ ਗਈ ਨਹੀਂ, ਅਠਾਨਵੇਂ ਪਰਸੈਂਟ ਪੰਜਾਬ ਤੋਂ ਕੈਨੇਡਾ 'ਚ ਪੈਸਾ ਆ ਰਿਹਾ, ਇੰਡੀਆ 'ਚ। ਤੇ ਹਾਲਾਤ ਇਹ ਆ ਬਈ, ਇਹ ਜਿਹੜੀ ਤਰੱਕੀ ਵਾਲੀ ਚਿੜੀਆ ਸੀ ਨਾ, ਤਰੱਕੀ ਵਾਲੀ ਚਿੜੀਆ, ਉਹ ਤਰੱਕੀ ਵਾਲੀ ਚਿੜੀਆ ਬਾਈ ਇਹ ਬਾਅਦ 'ਚ ਪਤਾ ਲੱਗੂ ਯਾਰ। ਤੁਸੀਂ ਇੱਕ ਆਈਫੋਨ ਤੇ ਸੋਨੂੰ ਕਿਸ਼ਤਾਂ ਤੇ ਗੱਡੀ ਲੈ ਲਈ ਵੀ ਪਤਾ ਨਹੀਂ ਯਾਰ ਤਰੱਕੀ ਕਰ ਲਈ। ਬਾਈ ਤਰੱਕੀ ਇਹ 'ਚ ਨਹੀਂ ਹੈਗੀ, ਬੜੀ ਛੋਟੀ ਉਮਰ ਆ। ਤੇ ਮੈਂ ਕਹਿੰਦਾ ਯਾਰ ਜ਼ਮੀਨਾਂ ਬਾਕੀ ਬਈ ਤੁਹਾਨੂੰ ਸਾਰੀ ਉਮਰ ਖੇਤੀ ਦਿੰਦੀਆਂ ਨੇ, ਤੁਹਾਨੂੰ ਅਨਾਜ ਦਿੰਦੀਆਂ ਨੇ, ਢਿੱਡ ਪਾਲਦੀਆਂ ਨੇ ਯਾਰ। ਤੁਹਾਡੇ ਕੀ ਨਹੀਂ ਕੀਤਾ ਖੇਤੀ ਨੇ ਯਾਰ? ਤੁਹਾਡੇ ਵਿਆਹ ਕੀਤੇ ਦਾਦਿਆਂ ਤੋਂ ਲੈ ਕੇ ਹੁਣ ਤੱਕ, ਤੁਹਾਨੂੰ ਟਰੈਕਟਰ, ਗੱਡੀਆਂ ਦਵਾਈਆਂ, ਸ਼ੌਂਕ ਪੂਰੇ ਕਰੇ, ਪੜ੍ਹਾਈਆਂ, ਜਿਹੀ ਜੀ ਹੈਸੀਅਤ ਹਿਸਾਬ ਨਾਲ। ਹੁਣ ਯਾਰ ਕਿਸੇ ਦਾ ਆਪਾਂ ਕਿਸੇ ਦੀ ਰੀਸ ਤਾਂ ਨਹੀਂ ਕਰ ਸਕਦੇ ਨਾ ਵੀ ਦੂਜੇ ਦੀ ਰੀਸ ਕਰ ਲਈਏ। ਤਾਂ ਬਾਈ ਜਦੋਂ ਆਪਣੇ ਕੋਲ ਜ਼ਮੀਨਾਂ ਨਹੀਂ ਰਹਿਣੀਆਂ ਨਾ, ਆਪਾਂ ਉਹ ਹੋ ਜਾਂਗੇ ਟਿਫਨ ਚੱਕ, ਆਪਾਂ ਕਹਿ ਦਿੰਦੇ ਭਈਏ ਭਈਆਂ ਨਾਲੋਂ ਬੁਰਾ ਹਾਲਤ ਹੋ ਜੂਗੀ ਯਾਰ। ਇਹੀ ਮੈਂ ਕਹਿਣਾ ਵੀ ਕਿਉਂ ਬਈ ਉਪਜਾਊ ਜ਼ਮੀਨਾਂ ਤੇ ਲਾ ਲਓ, ਚਾਹੇ ਉਹ ਹਰਿਆਣਾ ਪੰਜਾਬ ਆ ਲਾ ਲਓ, ਵਧੀਆ ਸਟੇਟਾਂ ਨੇ ਕੋਈ ਵੀ ਲਾ ਲਓ ਜਿੱਥੇ ਉਪਜਾਊ ਜ਼ਮੀਨਾਂ, ਕਿਉਂ ਉਹਨਾਂ ਤੇ ਉਹ ਕਰਦੇ ਨੇ ਯਾਰ? ਰਾਜਸਥਾਨ ਵੀ ਸਟੇਟ ਆ ਗਈ, ਕਈ ਸਟੇਟਾਂ ਨੇ ਜਿੱਥੇ ਫਸਲਾਂ ਨਹੀਂ ਹੁੰਦੀਆਂ। ਇਹ ਇੰਡਸਟਰੀ ਉੱਥੇ ਖੋਲ੍ਹੀ ਜਾਵੇ, ਉੱਥੇ ਕਿਉਂ ਨਹੀਂ ਕਾਮਯਾਬ? ਆਲੇ ਦੁਆਲੇ ਦਰਖਤ ਲਾ ਲਾ ਨਾ ਉਹ, ਉੱਥੇ ਹਰਿਆਲੀ ਨਹੀਂ ਹੈਗੀ, ਉੱਥੇ ਵੀ ਦਰਖਤ ਹੈਗੇ ਨੇ, ਫਸਲ ਘੱਟ ਹੁੰਦੀ ਹੈ ਉੱਥੇ। ਜੇ ਇੰਡਸਟਰੀ ਹੋਊਗੀ ਤਾਂ ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਉਹ ਏਰੀਏ 'ਚ ਤਾਂ ਫਸਲ ਵੀ ਨਹੀਂ ਹੁੰਦੀ ਯਾਰ, ਉਹ ਇੱਥੇ ਕਿਉਂ ਖੋਲ੍ਹਦੇ ਨੇ? ਮੇਨ ਗੱਲ ਇਹੀ ਆ ਬਈ ਉੱਥੇ ਉਹਨਾਂ ਨੂੰ ਖਰਚਾ ਵੱਧ ਆਊਗਾ, ਉਹਨਾਂ ਦੀ ਪ੍ਰਾਪਰਟੀ ਨਹੀਂ ਵਿਕਣੀ ਗਾਹਾਂ, ਸੇਲ ਨਹੀਂ ਹੋਣੀ ਬਈ ਮੌਸਮ ਗਰਮ ਆ। ਇੱਕ ਦੂਜੀ ਗੱਲ, ਪਾਣੀ ਦੀ ਕਿੱਲਤ ਪਊਗੀ ਬਾਈ ਉਰੇ। ਤੁਸੀਂ ਲਾ ਲਓ ਸਾਰੇ ਪੰਜਾਬ ਦਾ ਪਾਣੀ ਪਹਿਲਾਂ ਤਾਂ ਨੂਣ ਵਾਲਾ ਕਰਤਾ, ਕਿੱਥੇ ਮਿੱਠਾ ਹੁੰਦਾ ਸੀ, ਖਬਰਾਂ ਕੀ ਕੀਤਾ ਇੰਡਸਟਰੀ, ਜਿੰਨੇ ਲੋਕ ਇੰਡਸਟਰੀ ਖੁੱਲ੍ਹੀ ਜਾਂਦੀ ਆ ਪਾਣੀ ਦੀ ਬਰਬਾਦੀ ਹੋਈ ਜਾਂਦੀ ਹੈ। ਇਹ ਇਹ ਬਈ ਮੈਨੂੰ ਕਿਸੇ ਨੇ ਕਿਹਾ ਸੀਗਾ, ਕਈ ਗੱਲਾਂ ਆਪਾਂ ਸੁਣੀਆਂ ਵੀ ਨੇ, ਜਿਹੜਾ ਅਨਪੜ੍ਹ ਬੰਦਾ ਨਾ ਕਹਿੰਦੇ ਵੀ ਉਹ ਬੇਵਕੂਫ ਹੁੰਦਾ ਤੇ ਪੜ੍ਹਿਆ ਲਿਖਿਆ ਬੰਦਾ ਅਕਲਦਾਰ ਹੁੰਦਾ। ਪਰ ਮੈਨੂੰ ਨਹੀਂ ਲੱਗਦਾ ਬਈ ਇਹ ਗੱਲ ਅੱਜ ਉਲਟ ਜਾ ਰਹੀ ਹੈ, ਉਲਟਾ ਇੱਦਾਂ ਜਾ ਰਹੀ ਹੈ। ਮੈਂ ਆਹ ਦੇਸ਼ 'ਚ ਦੇਖੇ ਨੇ, ਇੱਥੇ ਆਪਦਾ ਜਵਾਕ ਨਹੀਂ ਸਾਂਭਦੇ ਬਈ, ਆਪਦਾ ਜਵਾਕ ਛੱਡ ਆਉਂਦੇ ਨੇ ਚਿਲਡਰਨ ਕੇਅਰ 'ਚ ਸਾਲ ਦੇ ਨੂੰ, ਛੇ ਮਹੀਨਿਆਂ ਦੇ ਨੂੰ, ਉਹ ਉੱਥੇ ਹੀ ਸਾਂਭਦਾ ਨਾ। ਪਰ ਜਿਹੜਾ ਕੁੱਤਾ ਬਈ, ਕੁੱਤੇ ਦਾ ਨਾ ਇੱਕ ਲਿਫਾਫਾ ਨਾਲ ਰੱਖਦੇ ਨੇ ਐਂ ਜੇਬ 'ਚ, ਜੇ ਉਹ ਕਿਤੇ ਹੱਗੂਗਾ ਕੁੱਤਾ, ਕੁੱਤਾ ਹੱਗੂਗਾ ਤਾਂ ਉਹਨੂੰ ਕੀ ਕਰਨਗੇ, ਹੱਥ ਨਾਲ ਚੱਕ ਕੇ ਉਹ ਉਹ ਲਿਫਾਫੇ 'ਚ ਪਾਉਣਗੇ ਉਸੇ ਟਾਈਮ। ਕਿਉਂ? ਇੱਥੇ ਲਿਖਿਆ ਹੋਇਆ ਕਿ ਆਪਦੀ ਸਫਾਈ ਰੱਖੋ।
ਤੇ ਜਵਾਕ ਛੱਡਿਆ ਹੋਣਗੇ ਚਿਲਡਰਨ ਕੇਅਰ 'ਚ। ਹੁਣ ਤੁਸੀਂ ਦੇਖੋ ਬਈ, ਐਦੂੰ ਚੰਗਾ ਤਾਂ ਬਈ ਮੈਂ ਸੋਚਦਾ ਅਨਪੜ੍ਹ ਬੰਦੇ ਨੇ ਘੱਟੋ ਘੱਟ ਮੈਸਾਂ ਪਾਲਦੇ ਸੀ, ਦੁੱਧ ਪੀਂਦੇ ਸੀ। ਇਹ ਬਈ ਕੁੱਤੇ ਦਾ ਹੱਗਣਾ ਚੱਕ ਲੈਣਗੇ ਪਰ ਜਵਾਕ ਨਹੀਂ ਸਾਂਭ ਸਕਦੇ। ਜਵਾਕ ਤੋਂ ਨਫ਼ਰਤ, ਕਿਉਂਕਿ ਜਵਾਕ ਤਾਂ ਚਿਲਡਰਨ ਕੇਅਰ 'ਚ ਛੱਡਿਆ ਹੋਣਗੇ, ਕਹਿੰਦੇ ਨੇ ਜਵਾਕ ਨਹੀਂ ਸਾਂਭਦਾ। ਤਾਂ ਬਈ ਮੈਂ ਤਾਂ ਸੋਚਦਾ ਯਾਰ, ਪੜ੍ਹੇ ਲਿਖਿਆ ਨਾਲੋਂ ਸ਼ਾਇਦ ਅਨਪੜ੍ਹ ਵਾਲਾ ਜ਼ਮਾਨਾ ਚੰਗਾ ਸੀਗਾ। ਚੰਗੀਆਂ ਰੋਟੀਆਂ ਖਾਂਦੇ ਸੀ, ਚੰਗਾ ਐਸ਼ ਨਾਲ ਰਹਿੰਦੇ ਸੀ, ਕੋਈ ਟੈਨਸ਼ਨ ਨਹੀਂ। ਉਰੇ ਬਈ ਟੈਨਸ਼ਨਾਂ ਪੈ ਪੈ ਵਾਲ ਝੜ ਜਾਂਦੇ ਆ। ਤੇ ਮੰਨਿਆ ਵੀ ਇੱਕ ਦਿਨ ਕਲੱਬਾਂ ਕਲੂਬਾਂ 'ਚ ਜਾ ਆਉਂਦੇ ਆ। ਮੈਂ ਕਹਿਣਾ ਇਹ ਆਉਣ ਵਾਲੇ ਸਮੇਂ 'ਚ ਬਈ ਅੱਜ ਸ਼ਾਇਦ ਲੋਕਾਂ ਨੂੰ ਯਾਦ ਨਾ ਹੋਵੇ, ਅੱਜ ਉਹ ਨਾਈਕੀ ਨੂਕੀ ਦੇ ਬ੍ਰਾਂਡ ਪਾ ਕੇ ਲੋਕ ਸ਼ਾਇਦ ਆਪਦੇ ਆਪ ਨੂੰ ਬਾਹਲਾ ਸਮਾਰਟ ਸਮਝਦੇ ਹੋਣ ਵੀ ਅਸੀਂ ਇੱਕ ਉਹ ਚਿੜੀ ਦੇ ਭਰੋਸੇ ਫਿਰਦੇ ਹਾਂ ਜਿਹੜੀ ਇੰਡਸਟਰੀ ਏਰੀਏ ਦੀ ਚਿੜੀ ਹੈ। ਪਰ ਇਹ ਬਈ ਅੱਜ ਨਹੀਂ ਤਾਂ ਕੱਲ੍ਹ ਨੂੰ ਵੀਹ ਪੰਜਾਹ ਸਾਲਾਂ ਨੂੰ ਨਾ ਲੋਕਾਂ ਦਾ ਇੰਨਾ ਬੁਰਾ ਹਾਲ ਹੋ ਜਾਣਾ, ਜਦੋਂ ਖਾਣ ਨੂੰ ਦਾਣੇ ਨਹੀਂ ਹੋਣੇ ਤੇ ਪੀਣ ਨੂੰ ਪਾਣੀ ਨਹੀਂ ਹੋਣਾ, ਉਹ ਪੀਣ ਵਾਲੇ ਪਾਣੀ ਕਨੀ ਤਰਸਣਗੇ। ਉਸ ਦਿਨ ਇਹਨਾਂ ਨੂੰ ਲੱਗੂਗਾ ਵੀ ਯਾਰ ਜੇ ਕਿਤੇ ਅੱਜ ਪੰਜਾਹ ਸਾਲ ਪਹਿਲਾਂ ਇਹ ਉੱਡਣ ਵਾਲੀ ਚਿੜੀ ਦੇ ਫਰ ਕੱਟੇ ਹੁੰਦੇ ਨਾ। ਤੇ ਹੁਣ ਮੈਨੂੰ ਐਂ ਲੱਗਦਾ ਬਈ ਆਪਣੇ ਕਿਸਾਨੀ ਜਿਹੜੇ ਧਰਨੇ ਨੇ ਉਹ ਨਾ ਥੋੜ੍ਹੇ ਜਿਹੇ ਢਿੱਲੇ ਪੈਣ ਲੱਗ ਗਏ ਕਿਸਾਨਾਂ ਦੇ ਟੁੱਟਣ ਕਰਕੇ। ਹੁਣ ਉਹ ਜਿਹੜੀ ਬਈ ਤਰੱਕੀ ਵਾਲੀ ਚਿੜੀ ਆ ਨਾ, ਇੰਡਸਟਰੀ ਵਾਲੀ ਚਿੜੀ ਆ, ਉਹਦੇ ਫਰ ਆਉਂਦੇ ਜਾਂਦੇ ਨੇ। ਪਹਿਲਾਂ ਫਰ ਉਹ ਕੱਟ ਦਿੰਦੇ ਸੀ, ਉਹ ਚਿੜੀ ਦੇ ਫਰ ਨਹੀਂ ਵਧਣ ਦਿੰਦੇ ਸੀ। ਆਉਣ ਵਾਲੇ ਸਮੇਂ ਦੇ ਵਿੱਚ ਬਈ ਦੇਖੋ, ਆਪਣੀ ਤਾਂ ਬਈ ਆਹ ਪੀੜ੍ਹੀ ਦੀ ਉਮਰ ਲੰਘ ਜਾਣੀ ਹੈ, ਜਿਹੜੀਆਂ ਆਉਣ ਵਾਲੀਆਂ ਇਦੂੰ ਗਾਹਾਂ ਦੋ ਦੂਜੀ ਤੀਜੀ ਪੀੜ੍ਹੀ ਹੋਊ, ਉਹਨਾਂ ਵਾਸਤੇ ਬੜਾ ਮੁਸ਼ਕਲ ਸਮਾਂ ਗਾ। ਉਹਨਾਂ ਨੂੰ ਇੱਕ ਮਜ਼ਦੂਰੀ ਦੀ ਆਦਤ ਪਾ ਦੇਣੀ ਹੈ, ਟੀਫਨ ਚੱਕਣ ਦੀ। ਹੁਣ ਤੱਕ ਬਈ ਜ਼ਿਮੀਂਦਾਰ ਜੱਟ ਐਸ਼ ਕਰਦੇ ਸੀਗੇ, ਚੰਗੀ ਰੋਟੀ ਖਾਂਦੇ ਸੀ ਵਾਹਿਗੁਰੂ ਵੱਲੋਂ। ਤੇ ਜਿਹੜੀ ਬਈ ਹੁਣ ਵੱਧ ਚਿੜੀਆਂ ਕਣੀ ਉੱਡਦੇ ਜਾਂਦੇ ਨੇ, ਉਹ ਚਿੜੀ ਭਾਰੀ ਪੈ ਜਾਣੀ ਆ, ਉਹਦੇ ਫੰਗ ਨਿਕਲਣ ਲੱਗੇ ਹੈ। ਨੋ, ਠੀਕ ਹੈ ਜੀ, ਯਾ ਠੀਕ ਹੈ ਬਾਈ ਜੀ, ਅਗਲੀ ਵੀਡੀਓ 'ਚ ਫੇਰ ਮਿਲਦੇ ਆ। ਸਾਡੇ ਜਿਹੜੀ ਦਿਲ ਦੀ ਗੱਲ ਸੀ ਤੁਹਾਨੂੰ ਦੱਸਤੀ। ਤੇ ਅਸੀਂ ਤਾਂ ਉੱਡਣ ਵਾਲੀ ਚਿੜੀ ਦੇ ਕਣੀ ਹੈ ਨਹੀਂ, ਅਸੀਂ ਤਾਂ ਬਈ ਘੱਟ ਪੜ੍ਹੇ ਲਿਖੇ ਬੰਦੇ ਆ।